ਤੁਸੀਂ CCTV footage ਵੀ ਵੇਖ ਸਕਦੇ ਹੋ। 9:11 ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਇਸ ਸਮੁੱਚੇ ਸਮੇਂ ਦੌਰਾਨ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਪ੍ਰਕਾਸ਼ ਰਹੇ ਹਨ ਅਤੇ ਸੁੱਖ ਆਸਣ ਨਹੀਂ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। shiromani gurdwara ਪ੍ਰਬੰਧਕ ਕਮੇਟੀ ਵੱਲੋਂ ਇੱਕ ਪਾਸੇ ਜੈਤੋ ਦੇ ਮੋਰਚੇ ਦੀ ਜਿਹੜੀ ਸ਼ਤਾਬਦੀ ਹੈ ਉਹ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇੱਕ ਅਖੰਡ ਪਾਠ ਸਾਹਿਬ ਖੰਡਿਤ ਹੋਣ ਦੇ ਰੋਸ ਵਜੋਂ ਅਨੇਕਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉੱਥੇ ਹੀ ਇਹਨਾਂ ਦਿਨਾਂ ਦੇ ਦੌਰਾਨ ਸੋਸ਼ਲ ਮੀਡੀਆ ਤੇ ਕੁਝ ਖਬਰਾਂ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ shiromani gurdwara ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵਿਖੇ ਜੋ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਨੇ, ਉੱਥੇ ਮਰਿਆਦਾ ਦਾ ਘਾਣ ਕੀਤਾ ਗਿਆ ਹੈ। ਅਖੰਡ ਪਾਠ ਸਾਹਿਬ ਆਰੰਭ ਹੋਇਆ, ਜਿਸ ਨੂੰ ਕਿ ਬਾਅਦ ਵਿੱਚ ਜਦੋਂ ਪਾਠ ਕੈਂਸਲ ਹੋਣ ਤੇ ਨਾਲ ਦੀ ਨਾਲ ਸੁੱਖ ਆਸਣ ਕਰ ਦਿੱਤਾ ਗਿਆ, ਜੋ ਕਿ ਮਰਿਆਦਾ ਦਾ ਖੰਡਨ ਹੈ। ਕੀ ਹੈ ਪੂਰਾ ਮਾਮਲਾ, ਇਸ ਬਾਰੇ ਅਸੀਂ ਗੱਲ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਮੈਨੇਜਰ ਪਰਿਕਰਮਾ ਸ੍ਰੀ ਦਰਬਾਰ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਲਕੁਲ ਗਲਤ ਗੱਲ ਹੈ। ਕੱਲ੍ਹ ਬਾਬਾ ਗੁਰਬਖਸ਼ ਸਿੰਘ ਜੀ ਦੇ ਮੇਨ ਸਥਾਨ 'ਤੇ ਅਖੰਡ ਪਾਠ ਸਾਹਿਬ ਨਹੀਂ ਆਰੰਭ ਹੋਇਆ, ਪਰਸੋਂ 9 ਤਰੀਕ ਨੂੰ ਹੋਇਆ, ਜਿਹਦਾ ਅੱਜ ਉਹਨਾਂ ਦਾ ਅਖੰਡ ਪਾਠ ਸਾਹਿਬ 'ਤੇ ਭੋਗ ਪਾਇਆ ਗਿਆ। ਪਰ ਨਾਲ ਹੀ ਬਾਬਾ ਗੁਰਬਖਸ਼ ਸਿੰਘ ਦੇ ਨਾਲ ਸੰਬੰਧਿਤ ਜਿਹੜੇ ਸਥਾਨ ਨੇ, 17 ਅਖੰਡ ਪਾਠ ਸਾਹਿਬ ਜਿਹੜੇ ਆ ਕੱਲ੍ਹ ਆਰੰਭ ਹੋਏ ਆ। ਉਹਨਾਂ ਪਾਠਾਂ ਦਾ ਸਾਰੇ ਹਰ ਕਮਰੇ ਵਿੱਚ CCTV ਕੈਮਰੇ ਦੀ ਰਿਕਾਰਡਿੰਗ ਹੈ ਸਾਡੇ ਕੋਲ। ਕਿਸੇ ਨੂੰ ਕੋਈ ਉਸ ਬਾਰੇ ਕੋਈ ਭੁਲੇਖਾ ਹੋਵੇ ਜਾਂ ਕੋਈ ਗੱਲ ਹੋਵੇ, ਉਹ 24 ਘੰਟੇ ਉੱਥੇ ਕੈਮਰਾ ਚੱਲਦਾ ਵਾ। ਜਦੋਂ ਵੀ ਕਿਸੇ ਨੂੰ ਕੋਈ ਸ਼ੰਕਾ ਹੋਵੇ, ਉਹ ਰਿਕਾਰਡਿੰਗ ਵੇਖ ਸਕਦਾ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਸੱਚਖੰਡ ਹਰਿਮੰਦਰ ਸਾਹਿਬ 'ਚ ਕੋਈ ਵੀ ਗੱਲ ਹੋਵੇ, ਪੂਰੀ ਤਰ੍ਹਾਂ ਜਾਣਕਾਰੀ ਹਾਸਲ ਕਰਕੇ ਹੀ ਗੱਲ ਕਰਨੀ ਚਾਹੀਦੀ ਆ, ਕਿਉਂਕਿ ਸੰਗਤਾਂ ਨੂੰ ਇਹਨਾਂ ਚੀਜ਼ਾਂ ਨਾਲ ਮਨਾਂ ਨੂੰ ਠੇਸ ਪੁੱਜਦੀ ਆ। ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਜਾਂ ਹੋਰ ਸੋਸ਼ਲ ਮੀਡੀਆ 'ਤੇ ਜਿਹੜੇ ਇਹੋ ਜਿਹੀਆਂ ਖਬਰਾਂ ਪਾਉਂਦੇ ਰਹਿੰਦੇ ਆ, ਮੈਂ ਸੱਚਖੰਡ ਹਰਿਮੰਦਰ ਸਾਹਿਬ ਦਾ ਸੇਵਾਦਾਰ ਹੋਣ ਨਾਤੇ ਹੱਥ ਜੋੜ ਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਕਦੋਂ ਵੀ ਸੱਚਖੰਡ ਹਰਿਮੰਦਰ ਸਾਹਿਬ ਦੀ ਕੋਈ ਖਬਰ ਪਾਉਣੀ ਹੋਵੇ, ਉਹਦੀ ਸਹੀ ਜਾਣਕਾਰੀ ਲਈ ਜਾਵੇ। ਮੇਰੇ ਕੋਲੋਂ 2-4 ਪੱਤਰਕਾਰਾਂ ਨੇ ਪੁੱਛਿਆ ਵੀ ਸੀ, ਸਿਆਣੇ ਪੱਤਰਕਾਰ, ਉਹਨਾਂ ਸੋਸ਼ਲ ਮੀਡੀਆ 'ਤੇ ਜਦੋਂ ਉਹਨਾਂ ਨੇ ਮੇਰੇ ਕੋਲ ਜਾਣਕਾਰੀ ਹਾਸਲ ਕਰ ਲਈ, ਉਹਨਾਂ ਨੇ ਕੋਈ ਖਬਰ ਨਹੀਂ ਪਾਈ।
ਸਰ, ਫਿਰ ਜਿਹੜੀ ਇਹ ਖਬਰ ਜਦੋਂ ਕੋਈ ਵੀ ਸਾਹਮਣੇ ਆਉਂਦੀ ਹੈ, ਕੋਈ ਨਾ ਕੋਈ ਉਹਦੇ ਪਿੱਛੇ ਕਾਰਨ ਤਾਂ ਹੁੰਦਾ ਹੀ ਹੋਏਗਾ ਵੀ ਇਹ ਖਬਰ ਵਾਇਰਲ ਕਿੱਦਾਂ ਹੋਈ। ਕੀ ਕੋਈ ਇਹਨਾਂ ਦਿਨਾਂ ਦੇ ਵਿੱਚ ਕੋਈ ਐਸਾ ਮਸਲਾ ਹੋਇਆ ਜਿੱਥੇ ਕੋਈ ਪਾਠ ਦੀ ਜਾਂ ਕੈਂਸਲ ਹੋਇਆ ਜਾਂ ਕੋਈ ਇੱਦਾਂ ਦਾ ਕੋਈ ਗੱਲ ਤੁਹਾਡੇ ਧਿਆਨ ਵਿੱਚ ਆਈ ਹੋਵੇ?
ਹਾਂ ਬਿਲਕੁਲ ਜੀ, ਆਈ ਹੈ ਮੇਰੇ ਧਿਆਨ 'ਚ।
10 ਨੰਬਰ ਕਮਰੇ 'ਚ ਅਖੰਡ ਪਾਠ ਥੋੜ੍ਹਾ ਸਮਾਂ ਡਿਲੇ ਹੋ ਗਿਆ ਸੀ, ਕਿਉਂਕਿ ਉੱਥੇ ਭੇਟਾ ਨਹੀਂ ਸੀ ਅਜੇ ਆਈ। ਡਿਲੇ ਹੋਇਆ ਉਸ ਕਮਰੇ ਦਾ, ਮੇਰੇ ਖਿਆਲ ਦੂਸਰੇ ਪਾਠਾਂ ਨਾਲੋਂ ਅੱਧਾ ਕੁ ਘੰਟਾ ਲੇਟ ਉਹ ਆਰੰਭ ਹੋਇਆ ਵਾ। ਸਾਰਾ ਕੁਛ ਰਿਕਾਰਡਿੰਗ ਹੈਗੀ ਆ, ਮਹਾਰਾਜ ਦਾ ਪ੍ਰਕਾਸ਼ ਹੋਇਆ ਸਾਰਾ, ਸਾਡਾ ਗ੍ਰੰਥੀ ਤਾਬਿਆ ਬੈਠਾ। ਜਿਹੜੀ ਗੱਲ ਕਹਿ ਰਿਹਾ ਨਾ ਵੀ ਮਹਾਰਾਜ ਦਾ ਪ੍ਰਕਾਸ਼ ਕਰਕੇ ਫਿਰ ਸੁੱਖ ਆਸਣ ਕਰਕੇ, ਉਹ ਬਿਲਕੁਲ ਝੂਠ ਆ ਜੀ, ਕੋਰਾ।
ਆਹੋ, ਕਿਹਾ ਤਾਂ ਇਹ ਜਾ ਰਿਹਾ ਨਾ ਵੀ ਆਰੰਭ ਹੋ ਗਿਆ ਸੀ ਪਾਠ, ਜਦੋਂ ਪਤਾ ਲੱਗਿਆ ਵੀ ਕੈਂਸਲ ਹੋ ਗਿਆ, ਨਾਲ ਦੀ ਨਾਲ ਸੁੱਖ ਆਸਨ ਕਰਤਾ।
ਨਹੀਂ ਜੀ, ਬਿਲਕੁਲ ਜੀ, ਬਿਲਕੁਲ ਕੋਰਾ ਝੂਠ ਆ, ਕਿਉਂਕਿ ਇਹੋ ਸਾਡੇ ਕੋਲ ਤੇ ਇੱਥੋਂ ਆਣ ਕੇ ਬਾਹਰਲੇ ਪਿੰਡਾਂ ਦੇ ਗ੍ਰੰਥੀ ਸਾਹਿਬਾਨ ਮਰਜ਼ਾਦਾ ਬਾਰੇ ਪੁੱਛਦੇ ਰਹਿੰਦੇ ਆ। ਸਾਡੇ ਗ੍ਰੰਥੀ ਸਿੰਘ ਤੇ ਉਹਨਾਂ ਨੂੰ ਅਵੇਅਰਨੈਸ ਕਰਦੇ ਰਹਿੰਦੇ ਵੀ ਇਹ ਕਮੀ ਨਹੀਂ ਸਾਡੇ ਕੋਲ ਇਹੋ, ਕਿਉਂਕਿ ਸਾਡੇ ਗ੍ਰੰਥੀ ਮੌਜੂਦ ਨੇ ਹਰ ਸਥਾਨ 'ਤੇ। ਅਸੀਂ ਜਿੱਥੇ ਅਖੰਡ ਪਾਠ ਹੀ ਲਾਏ ਆ, ਉੱਥੇ ਵੱਖ ਵੱਖ ਅਸੀਂ ਗ੍ਰੰਥੀ ਵੀ ਲਾਏ ਆ, ਕਿਉਂਕਿ ਸਾਰੇ ਉਹਨਾਂ ਗ੍ਰੰਥੀ ਸਿੰਘ ਦੀ ਨਿਗਰਾਨੀ 'ਚ ਪਾਠ ਆਰੰਭ ਹੁੰਦਾ ਵਾ। ਅਸੀਂ ਕੋਈ ਐ ਨਹੀਂ ਕਿ ਕੋਈ ਪਾਠ ਆਰੰਭ ਕਰਦੇ ਤੇ ਅਸੀਂ ਗ੍ਰੰਥੀ ਸਿੰਘਾਂ 'ਤੇ ਛੱਡਦੇ ਹਾਂ। ਬਕਾਇਦਾ ਅਸੀਂ 2 ਇੰਚਾਰਜ ਲਾਏ ਆ, ਸਾਰੀ ਉਹਨਾਂ ਦੀ ਡਿਊਟੀ ਬਣਦੀ ਆ। ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਫਿਰ ਵੀ ਕਿਸੇ ਨੂੰ ਕੋਈ ਸ਼ੰਕਾ ਹੋਵੇ, ਸਾਰੇ ਪਾਠਾਂ ਦੇ ਆਣ ਕੇ ਰਿਕਾਰਡਿੰਗ ਚੈੱਕ ਕਰ ਸਕਦਾ ਵਾ। ਰਿਕਾਰਡਿੰਗ ਚੈੱਕ ਕਰਨ ਤੋਂ ਬਾਅਦ ਜੇ ਫਿਰ ਵੀ ਉਹਨਾਂ ਦਾ ਕੋਈ ਮਨ ਨਹੀਂ ਭਰਦਾ, ਫਿਰ ਸੋਸ਼ਲ ਮੀਡੀਆ 'ਤੇ ਜੇ ਉਹਨਾਂ ਨੇ ਚਾਹੁੰਦੇ ਹੋਣ ਤਾਂ ਖਬਰ ਪਾਉਣੀ ਪਾ ਸਕਦਾ ਵਾ, ਕਿਉਂਕਿ ਅਸੀਂ ਕਿਸੇ ਨੂੰ ਡੱਕ ਨਹੀਂ ਸਕਦੇ, ਉਹਦੀ ਆਪਣੀ ਪਰਸਨਲ ਲਾਈਫ ਹੈ ਜੀ। ਹੋ ਸਕਦਾ ਉਹ ਸੋਸ਼ਲ ਮੀਡੀਆ 'ਤੇ ਖਬਰ ਪਾਊਗਾ ਅਤੇ ਉਹਦਾ ਟਾਈਮ ਪਾਸ ਵੀ ਹੋਣਾ ਜੀ, ਕਿਸੇ ਨੂੰ ਥੋੜ੍ਹਾ ਡੱਕ ਦਾਂਗੇ ਜੀ ਅਸੀਂ।
ਤੁਸੀਂ ਇਸ ਖਬਰ ਨੂੰ ਪੂਰੀ ਤਰ੍ਹਾਂ ਖੰਡਿਤ ਕਰਦੇ ਹੋ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਤੇ ਸਬੂਤ ਮੌਜੂਦ ਨੇ ਤੁਹਾਡੇ ਕੋਲ CCTV ਕੈਮਰੇ 'ਚ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਮੈਂ ਜ਼ਿੰਮੇਵਾਰ ਹਾਂ ਜੀ। ਹਰ ਗੱਲ ਜਿਹੜੀ ਮੈਂ ਕਹਿ ਰਿਹਾ, ਹਰ ਗੱਲ ਦਾ ਮੈਂ ਜਵਾਬਦੇਹ ਹਾਂ ਜੀ। ਮੈਂ ਉੱਥੇ ਸੱਚ ਪਰਿਕਰਮਾ 'ਚ ਮੈਨੂੰ ਮੈਨੇਜਰ ਲਾਇਆ ਵਾ ਅਤੇ ਜੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਜੀ। ਬਿਲਕੁਲ ਜੀ, ਜੇ ਕਿਸੇ ਨੂੰ ਵੀ ਸ਼ੰਕਾ ਹੋਵੇ ਮੇਰੇ ਨਾਲ ਆਵੇ, ਸੰਪਰਕ ਕਰੇ, ਮੈਂ ਉਹਨਾਂ ਨੂੰ ਸਾਰੇ ਕਮਰਿਆਂ ਦੀ CCTV ਉੱਥੇ ਵਿਖਾ ਦੂੰਗਾ।
ਜੀ, ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਨਾਲ ਨਾਲ ਇਸ ਵੀਡੀਓ ਦੇ ਤੁਹਾਨੂੰ CCTV footage ਵੀ ਜਿਹੜੀ ਹੈ ਉਹ ਚਲਾ ਕੇ ਦਿਖਾਈ ਜਾਵੇ ਕਿ ਇਸ ਕਮਰੇ ਦੇ ਬਾਰੇ ਗੱਲ ਹੋਈ ਸੀ। ਥੋੜ੍ਹਾ ਜਿਹਾ ਪਾਠ ਮੈਨੇਜਰ ਸਾਹਿਬ ਦੇ ਕਹਿਣ ਦੇ ਮੁਤਾਬਕ ਡਿਲੇ ਹੋਇਆ ਸੀ। ਉਹਨਾਂ ਨੇ ਕਿਹਾ ਹੈ ਕਿ ਜੇ ਫਿਰ ਵੀ ਕੋਈ ਗੱਲ ਹੈ ਤੇ ਆਣ ਕੇ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਤੋਂ ਪੂਰੀ ਜਾਣਕਾਰੀ ਲਏ ਤੋਂ ਬਿਨਾਂ ਕੋਈ ਵੀ ਖਬਰ ਅਸੀਂ ਇਸ ਤਰ੍ਹਾਂ ਵਾਇਰਲ ਨਾ ਕਰੀਏ, ਵਾਇਰਲ ਕਰਨ ਤੋਂ ਪਰਹੇਜ਼ ਕਰੀਏ ਜਿੰਨੇ ਚਿਰ ਸਾਨੂੰ ਉਸ ਖਬਰ ਦੀ ਸੱਚਾਈ ਦਾ ਪਤਾ ਨਹੀਂ ਲੱਗਦਾ। ਤੁਸੀਂ ਹੋਰ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਕੀ ਕਹਿਣਾ ਜੀ, ਮੈਂ ਤਾਂ ਇਹਨਾਂ ਨੂੰ ਫਿਰ ਉਹ ਫਿਰ ਤੁਹਾਨੂੰ ਦੁਬਾਰੇ ਫਿਰ ਰਿਪੀਟ ਕਰਦਾ ਜੀ, ਸੱਚਖੰਡ Harmandar Sahib ਦਾ ਸੇਵਾਦਾਰ ਹੋਣ ਨਾਤੇ ਬੇਨਤੀ ਕਰੂੰਗਾ, ਜਿਹੜੇ ਸੱਚਖੰਡ Harmandar ਸਾਹਿਬ ਦੀ ਖਬਰ ਸੋਸ਼ਲ ਮੀਡੀਆ 'ਤੇ ਪਾਉਂਦੇ ਆ, ਉਹਨੂੰ ਜਿਹੜਾ ਵਾ ਗੁਰੇਜ਼ ਕਰਨ। ਫਿਰ ਵੀ ਜੇ ਕਿਤੇ ਉਹਨਾਂ ਪਾਉਣੀ ਵੀ ਹੋਵੇ, ਘੱਟੋ ਘੱਟ ਮੁਕੰਮਲ ਜਾਣਕਾਰੀ ਲੈ ਕੇ ਫਿਰ ਪਾਉਣ, ਕਿਉਂਕਿ ਸੰਗਤਾਂ ਤੁਹਾਨੂੰ ਪਤਾ ਸੱਚਖੰਡ Harmandar ਸਾਹਿਬ 'ਚ ਬੜੀ ਵੱਡੀ ਪੱਧਰ 'ਤੇ ਸ਼ਰਧਾ ਰੱਖਦੇ ਆ ਅਤੇ ਕਿਉਂਕਿ ਉਹਨਾਂ ਦੀ ਸ਼ਰਧਾ ਨੂੰ ਠੇਸ ਪੁੱਜਦੀ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਖਾਸ ਕਰਕੇ ਜਿਹੜੇ ਐਕਟਿਵ ਸੋਸ਼ਲ ਮੀਡੀਆ 'ਤੇ ਰਹਿੰਦੇ ਆ, ਖਬਰ ਸੱਚਖੰਡ Harmandar ਸਾਹਿਬ ਦੀ ਪਾਉਣ ਤੋਂ ਪਹਿਲਾਂ ਪੂਰੀ ਮੁਕੰਮਲ ਜਾਣਕਾਰੀ ਲੈ ਕੇ। ਅਸੀਂ ਬੈਠੇ ਹਾਂ, ਮੇਰੇ ਨਾਲ ਹੋਰ ਵੀ ਇੱਕ ਮੈਨੇਜਰ ਸਾਹਿਬ ਹੈਗੇ ਨੇ, ਸਾਡੇ ਵੱਡੇ ਮੈਨੇਜਰ ਜਨਰਲ ਮੈਨੇਜਰ ਵੀ ਹੈਗੇ ਨੇ, ਸੈਕਟਰੀ ਸਾਹਿਬ ਨੇ, ਜਾਣਕਾਰੀ ਲੈ ਕੇ ਜੇ ਉਹ ਪਾਉਣੀ ਹੋਵੇ ਤਾਂ ਖਬਰ ਪਾਉਣ। ਐਵੇਂ ਅਫਵਾਹਾਂ ਨਾ ਉਡਾਉਣ। ਮੇਰੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਕਤ ਅਸੀਂ ਜੋ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ CCTV footage ਲਈ ਕਮਰਾ ਬਣਿਆ ਹੋਇਆ ਹੈ, ਜਿੱਥੇ ਸੰਗਤ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਹ ਇੱਥੇ ਆਣ ਕੇ ਸੰਪਰਕ ਕਰ ਸਕਦਾ ਹੈ। ਕਿਸੇ ਦੇ ਕੋਈ ਨਾਲ ਦਾ ਨਿਖੜ ਜਾਂਦਾ ਹੈ, ਕਿਸੇ ਦੀ ਕੋਈ ਚੀਜ਼ ਗਵਾਚ ਜਾਂਦੀ ਹੈ, ਪਰ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਜਿਸ ਤਰ੍ਹਾਂ ਹੁਣ ਬਾਬਾ ਗੁਰਬਖਸ਼ ਸਿੰਘ ਦੇ ਜਿਹੜੇ ਕਮਰੇ ਨੇ ਪਿੱਛੇ ਬਣੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਪਿੱਛੇ, ਉੱਥੇ ਜੋ ਅਖੰਡ ਪਾਠ ਸਾਹਿਬ ਆਰੰਭਤਾ ਦੇ ਸੰਬੰਧ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕੀਤੀ ਗਈ ਹੈ, ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਉਹਦੇ ਬਾਰੇ ਵੀ ਇੱਥੇ 50 ਨੰਬਰ ਕਮਰਾ ਜਿਹੜਾ CCTV footage ਇੱਥੋਂ ਅਸੀਂ ਸਾਰੀ ਦੇਖ ਸਕਦੇ ਹਾਂ। ਆਓ ਅਸੀਂ ਅੰਦਰ ਜਾ ਕੇ ਇਸ ਮਸਲੇ ਦੇ ਬਾਰੇ ਦੇਖਦੇ ਹਾਂ। ਇਹ ਹੈ ਜੀ CCTV room, ਜਿੱਥੇ ਸਾਰੀ ਫੁਟੇਜ ਜਿਹੜੀ ਹੈ ਕੰਟਰੋਲ ਕੀਤੀ ਜਾਂਦੀ ਹੈ। ਤੇ ਜਿਹੜਾ ਹੁਣ ਇਹ ਮਸਲਾ ਹੋਇਆ ਹੈ, ਸ੍ਰੀ ਅਖੰਡ ਪਾਠ ਸਾਹਿਬ ਦੇ ਬਾਰੇ ਖਬਰ ਫੈਲਾਈ ਗਈ ਹੈ ਝੂਠੀ, ਇਸ ਦੇ ਸੰਬੰਧ ਵਿੱਚ ਵੀ ਜੇ ਕਿਸੇ ਨੂੰ ਕੋਈ ਵੀ ਸ਼ੰਕਾ ਹੋਵੇ, ਵੈਸੇ ਤਾਂ ਜੋ ਮੈਨੇਜਰ ਸਰ ਨੇ ਦੱਸ ਹੀ ਦਿੱਤਾ ਕਿ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਜਿੰਨੇ ਵੀ ਸ੍ਰੀ ਅਖੰਡ ਪਾਠ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਆਰੰਭ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚ ਕਦੀ ਵੀ ਇੱਦਾਂ ਨਹੀਂ ਹੋਇਆ ਕਿ ਕੋਈ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਬਾਅਦ ਵਿੱਚ ਉਸ ਤਰ੍ਹਾਂ ਹੀ ਸੁਖਾਸਨ ਕਰ ਦਿੱਤਾ ਜਾਵੇ। ਸੋ ਇਹ ਖਬਰ ਜਿਹੜੀ ਹੈ ਬਿਲਕੁਲ ਝੂਠੀ ਹੈ। ਜੇ ਕਿਸੇ ਨੂੰ ਕੋਈ ਸ਼ੰਕਾ ਹੋਵੇ, ਇੱਥੇ ਸਾਰੇ ਕਮਰਿਆਂ ਦੀ ਜਿਹੜੀ ਜਿੰਨੇ ਵੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ, ਉਹਨਾਂ ਸਾਰੇ ਕਮਰਿਆਂ ਦੀ ਜਿਹੜੀ ਫੁਟੇਜ ਵੀ ਇੱਥੇ ਤੁਹਾਨੂੰ ਜਿਹੜੀ ਹੈ ਉਹ ਦਿਖ ਰਹੀ ਹੈ। ਤੇ ਇੱਥੇ ਆਣ ਕੇ ਜਿਹਨੂੰ ਵੀ ਕੋਈ ਸ਼ੰਕਾ ਹੋਵੇ, ਜੋ ਵੀ ਜਾਣਕਾਰੀ ਦਿੱਤੀ ਗਈ ਹੈ ਇਸ ਸੰਬੰਧ ਵਿੱਚ, ਜੇ ਕਿਸੇ ਨੂੰ ਸ਼ੰਕਾ ਹੋਏ ਕਿ ਨਹੀਂ ਇਹ ਝੂਠੀ ਜਾਣਕਾਰੀ ਹੈ, ਇੱਦਾਂ ਕੁਝ ਨਹੀਂ ਹੋਇਆ, ਤਾਂ ਉਹ ਆਣ ਕੇ ਆਪਣਾ ਸ਼ੰਕਾ ਦੂਰ ਕਰ ਸਕਦਾ ਹੈ। ਸਾਹਿਬ ਸਿੰਘ ਜੀ ਨੇ, ਇਹ ਇੰਚਾਰਜ ਨੇ, CCTV ਜੋ ਵੀ ਇਹ ਸਾਰਾ ਕੰਟਰੋਲ ਆ ਦੇਖਦੇ ਨੇ। ਸੋ ਸਾਰੇ ਕਮਰਾ ਇੱਕ ਇੱਕ ਸ੍ਰੀ ਦਰਬਾਰ ਸਾਹਿਬ ਨਾਲ ਸੰਬੰਧਿਤ ਕੋਈ ਵੀ ਤੁਹਾਨੂੰ ਖਬਰ ਹੋਵੇ ਤਾਂ ਉਹ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਸ਼ੰਕਾ ਨਿਵਰਤ ਕਰਨਾ ਹੋਵੇ, ਇੱਥੇ ਆਣ ਕੇ ਤੁਸੀਂ ਉਸ ਦੀ ਸੱਚਾਈ ਜਾਣ ਸਕਦੇ ਹੋ। ਅਜਿਹੀ ਕੋਈ ਵੀ ਘਟਨਾ ਨਹੀਂ ਹੋਈ। ਤੁਸੀਂ CCTV footage ਵੀ ਵੇਖ ਸਕਦੇ ਹੋ। 9:11 ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਉਸ ਤੋਂ ਬਾਅਦ ਗ੍ਰੰਥੀ ਸਿੰਘ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਤਾਬਿਆ ਲਗਭਗ 1 ਘੰਟਾ ਸੇਵਾ ਨਿਭਾਉਂਦੇ ਰਹੇ। ਇਸ ਸਮੁੱਚੇ ਸਮੇਂ ਦੌਰਾਨ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਪ੍ਰਕਾਸ਼ ਰਹੇ ਹਨ ਅਤੇ ਸੁੱਖ ਆਸਣ ਨਹੀਂ ਕੀਤਾ ਗਿਆ। ਇਸ ਤੋਂ ਬਾਅਦ ਅਰਦਾਸ ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂ ਹੋਏ। ਮਰਿਆਦਾ ਦਾ ਕੋਈ ਵੀ ਉਲੰਘਣ ਨਹੀਂ ਹੋਇਆ।